ਦਿਲ ਪਾਣੀ ਵਾਂਗੂ ਸਾਫ਼, ਨੀਤਾਂ ਨਹੀਂਓ ਖੋਟੀਆਂ। ਸੈਣੀ ਪੀਵੀ ਤੇਰਾ ਨਾਮ, ਮੇਰਾ ਪਿੰਡ ਚੋਟੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਲੱਗੇ ਹਾਂ rajvir jawanda ਬਾਈ ਦੀ। ਤੇ ਆਪਾਂ ਸਾਰਿਆਂ ਨੂੰ ਪਤਾ ਹੈ ਨਾ, ਆਪਾਂ ਨੂੰ ਬਾਈ ਛੱਡ ਕੇ ਇਸ ਦੁਨੀਆ ਤੋਂ ਚਲਾ ਗਿਆ ਹੈ ਤੇ ਬਹੁਤ ਦੁਖਦਾਈ ਘਟਨਾ ਯਾਰ, ਕਿਉਂਕਿ ਪਹਿਲਾਂ ਵੀ ਦੋ ਹਜ਼ਾਰ ਬਾਈ ਚ ਹੈ ਨਾ ਬਾਈ Sidhu moosewala, ਹੋਰ ਸੰਦੀਪ ਨੰਗਲ ਅੰਬੀਆਂ, ਦੀਪ ਸਿੱਧੂ ਹੈ ਨਾ, ਕਿੰਨੇ ਹੀ ਜਣੇ ਮਤਲਬ ਯਾਰ ਆਪਾਂ ਨੂੰ ਇੰਡਸਟਰੀ 'ਚੋਂ ਮਤਲਬ ਚਲੇ ਗਏ ਹੈ ਨਾ ਛੱਡ ਕੇ, ਤੇ ਬਹੁਤ ਵੱਡਾ ਘਾਟਾ ਪਿਆ ਇਹ ਚੀਜ਼ ਨਾਲ ਸੰਗੀਤ ਜਗਤ ਨੂੰ। ਤੇ ਮੇਨ ਗੱਲ ਇੱਥੇ ਆਉਂਦੀ ਹੈ ਕਿ ਹਾਂ, ਬਹੁਤ ਚੰਗੇ ਬੰਦੇ ਹੁੰਦੇ ਨੇ ਜਿਹੜੇ ਯਾਰ ਉਹਨਾਂ ਦਾ ਖਾਸਾ ਟਾਈਮ ਨਹੀਂ ਹੁੰਦਾ, ਉਹਨਾਂ ਨੂੰ ਛੇਤੀ ਮਤਲਬ ਇੱਥੋਂ ਬੁਲਾ ਲਿਆ ਜਾਂਦਾ ਹੈ ਨਾ। ਤੇ ਬਾਈ ਦੀ ਗਾਇਕੀ ਬਹੁਤ ਜ਼ਿਆਦਾ ਤੁਹਾਨੂੰ ਵੀ ਪਤਾ ਹੈ ਨਾ, ਤੇ ਸਾਫ਼ ਤੇ ਸ਼ੁੱਧ ਮਤਲਬ ਗਾਣੇ ਸੀਗੇ ਬਾਈ ਦੇ, ਕੋਈ ਬਾਹਲਾ ਉਹ ਨਹੀਂ ਸੀਗਾ ਹੈ ਨਾ, ਕੋਈ ਜ਼ਿਆਦਾ ਜਾਂ ਆਪਾਂ ਕਹਿ ਦਿੰਦੇ ਆ ਵੀ ਅਸ਼ਲੀਲਤਾ ਵਾਲਾ ਜਾਂ ਕੁਝ ਵੀ ਨਹੀਂ, ਤਾਂ ਕਰਕੇ ਸਾਰਿਆਂ ਦੇ ਦਿਲਾਂ 'ਚ ਵਸਿਆ ਹੋਇਆ ਸੀਗਾ ਬਾਈ। ਤੇ ਮੇਨ ਗੱਲ ਹੋਰ ਆ, ਉਹ ਬੰਦਾ ਦੇਖ ਲਓ ਕਿਸ ਹਿਸਾਬ ਦਾ ਹੋਊਗਾ, ਉਹਨੇ ਆਪਣੀ ਫੈਮਿਲੀ ਦੀ ਪ੍ਰਾਈਵੇਸੀ ਅੱਜ ਤੱਕ ਰੱਖੀ ਸੀ ਤੇ ਆਪਾਂ ਨੂੰ ਪਤਾ ਤੱਕ ਨਹੀਂ ਸੀ ਵੀ ਉਹਦੇ ਬਾਈ ਦੇ ਦੋ ਜਵਾਕ ਨੇ ਤੇ ਇੱਕ ਭੈਣ ਵੀ ਹੈ ਨਾ ਘਰੇ। ਤੇ ਬਿਲਕੁਲ ਮਤਲਬ ਪ੍ਰਾਈਵੇਟ ਜਿਹੀ ਤਰ੍ਹਾਂ ਯਾਰ ਲਾਈਫ ਰੱਖੀ ਹੋਈ ਸੀ ਬਾਈ ਨੇ। ਚਲੋ ਵਧੀਆ ਗੱਲ ਸੀ ਨਾ, ਰੱਖਣੀ ਚਾਹੀਦੀ ਆ। ਤੇ ਮੇਨ ਗੱਲ ਇੱਥੇ ਆ ਜਾਂਦੀ ਹੈ, ਜੇ ਮੈਂ ਤੁਹਾਨੂੰ ਕਹਾਂ ਵੀ ਬਾਈ ਦਾ ACCIDENT ਨਹੀਂ ਹੋਇਆ, ਬਾਈ ਦਾ ਕਤਲ ਹੋਇਆ, ਤਾਂ ਤੁਸੀਂ ਮੰਨੋਗੇ? ਸ਼ਾਇਦ ਨਹੀਂ ਮੰਨੋਗੇ। ਤਾਂ ਆਪਣੇ ਕੋਲ ਸਬੂਤ ਹੈਗੇ ਨੇ, ਐਂਡ ਤੱਕ ਬਣੇ ਰਹੀਓ ਵੀਡੀਓ 'ਚ, ਬਾਹਲੀ ਲੰਬੀ ਨਹੀਂ ਕਰਦੇ, ਐਂਡ ਤੱਕ ਬਣੇ ਰਹੀਓ, ਤੁਹਾਨੂੰ ਦੱਸਦਾ ਵੀ ਕਤਲ ਕਿਹਨੇ ਕਰਵਾਇਆ, ਕਿਵੇਂ ਹੋਇਆ, ਠੀਕ ਹੈ। ਤੇ ਆ ਸਤੰਬਰ ਦੀ ਉਹ ਗੱਲ ਹੈ, ਮੇਰੇ ਡੇਟ ਨਹੀਂ ਖਿਆਲ ਹੈਗੀ, ਜਦੋਂ ਬਾਈ ਮਤਲਬ ਰਾਈਡ ਰਾਈਡਰ ਸੀਗਾ ਬਾਈ ਹੈ ਨਾ, ਤੇ ਮੋਟਰਸਾਈਕਲ ਸੀਗਾ ਬਾਈ ਕੋਲੇ, ਰਾਈਡਿੰਗ ਵਗੈਰਾ ਕਰਦਾ ਸੀ ਹੈ ਨਾ ਮੋਟਰਸਾਈਕਲ ਤੇ, ਤੇ ਟ੍ਰਿਪ ਵਗੈਰਾ ਬਣਾਉਂਦਾ ਸੀਗਾ, ਬਲੌਗ ਵਗੈਰਾ ਬਣਾਉਂਦਾ ਸੀਗਾ। ਤੇ ਉਦੋਂ ਕੀ ਹੋਇਆ, ਬਾਈ ਇੱਧਰ ਹਿਮਾਚਲ ਕੰਨੀਓ ਆ ਰਿਹਾ ਸੀ ਸ਼ਾਇਦ, ਤੇ ਹਿਮਾਚਲ ਕੰਨੀਓ ਆ ਰਿਹਾ ਸੀ। ਉਸ ਤੋਂ ਬਾਅਦ ਆਉਂਦੇ ਆਉਂਦੇ ਨਾ ਰਾਹ 'ਚ ਦੋ ਢੱਠੇ ਸੀਗੇ ਜਿਨ੍ਹਾਂ ਦੀ ਆਪਸ 'ਚ ਲੜਾਈ ਹੋ ਗਈ, ਤੇ ਆਪਸ 'ਚ ਲੜਾਈ ਹੋ ਗਈ, ਇੱਧਰੋਂ ਗੱਡੀ ਗੁੱਡੀ ਆ ਰਹੀ ਸੀ, ਮੈਨੂੰ ਲੱਗਦਾ ਬਾਈ ਦਾ ਮੋਟਰਸਾਈਕਲ ਕੰਟਰੋਲ ਨਹੀਂ ਹੋਇਆ ਤੇ ACCIDENT ਹੋ ਗਿਆ, ਸਿਰ ਸੁਰ ਲੱਗਿਆ ਤੇ ਬ੍ਰੇਨ ਜਿਹੜਾ ਹੈ ਡੈੱਡ ਹੋ ਗਿਆ ਸੀਗਾ, ਰੀੜ੍ਹ ਦੀ ਹੱਡੀ ਟੁੱਟ ਗਈ ਸੀ ਮੈਨੂੰ ਲੱਗਦਾ। ਤੇ ਇਹ ਚੀਜ਼ ਸਾਰੀ ਇੱਕ ਬੰਦੇ ਨੇ ਦੱਸੀ ਹੈ ਜਿਹੜਾ ਕਿ ਜੌਬ ਤੇ ਜਾ ਰਿਹਾ ਸੀਗਾ। ਜੇ ਉਹ ਬਾਈ ਨਾ ਦੱਸਦਾ ਤਾਂ ਇਹ ਚੀਜ਼ ਖੁੱਲ੍ਹ ਕੇ ਨਹੀਂ ਆਣੀ ਸੀ ਸਾਹਮਣੇ। ਹੁਣ ਤੁਸੀਂ ਕਹੋਗੇ ਢੱਠਿਆਂ ਨੇ ਟੱਕਰ ਮਾਰੀ ਤਾਂ ਕਤਲ ਕਿਵੇਂ ਹੋ ਗਿਆ? ਤਾਂ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਕਿ ਢੱਠੇ ਢੱਠੇ ਮਤਲਬ ਗਾਂ ਦਾ ਹੀ ਮਤਲਬ ਰੂਪ ਹੈ ਇੱਕ ਤਰ੍ਹਾਂ ਦਾ, ਆਪਾਂ ਕਹਿ ਸਕਦੇ ਹਾਂ ਨਾ। ਤੇ ਜਿਹੜੇ ਬੰਦੇ ਮਤਲਬ ਐਂ ਕਹਿੰਦੇ ਨੇ ਵੀ ਗਾਂ ਸਾਡੀ ਮਾਤਾ ਹੈ, ਠੀਕ ਹੈ, ਤੇ ਅਸੀਂ ਬਚਾਉਂਦੇ ਹਾਂ ਗਾਇਆਂ ਨੂੰ, ਤੇ ਐਵੇਂ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ, ਹਿੰਦੂ ਜਿਹੜੇ ਕੱਟੜ ਨੇ ਉਹ ਮਤਲਬ ਗੱਲ ਕਰਦੇ ਨੇ ਗਊਆਂ ਦੀ। ਤੇ ਆਪਾਂ ਕਿਸੇ ਧਰਮ ਨਾਲ ਆਪਣਾ ਵੈਰ ਵਿਰੋਧ ਨਹੀਂ ਹੈਗਾ ਇੱਥੇ, ਤੇ ਆਪਾਂ ਵੀ ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਹਾਂ। ਪਰ ਮੈਂ ਉਹ ਕੱਟੜ ਬੰਦਿਆਂ ਨੂੰ ਅੱਜ ਪੁੱਛਣਾ ਚਾਹੁੰਦਾ ਕਿ ਜੇ ਗਾਂ ਤੁਹਾਡੀ ਮਾਤਾ ਹੈ ਤਾਂ ਬਲਦ ਨੂੰ ਵੀ, ਜਿਹੜਾ ਢੱਠਾ ਉਹਨੂੰ ਵੀ ਕੋਈ ਨਾ ਕੋਈ ਰਿਸ਼ਤਾ ਤੁਸੀਂ ਦਿਓ ਤੇ ਉਹਨੂੰ ਵੀ ਬਚਾ ਕੇ ਰੱਖੋ। ਜਿਵੇਂ ਤੁਸੀਂ ਕੋਈ ਗਾਂ ਤਸਕਰੀ ਵਾਲੇ ਹੁੰਦੇ ਨੇ, ਉਹਨਾਂ ਨੂੰ ਫੜਦੇ ਨੇ, ਕੁੱਟਦੇ ਨੇ, ਮਾਰਦੇ ਨੇ, ਮਾਰ ਵੀ ਦਿੰਦੇ ਨੇ ਕਈ ਵਾਰ ਤਾਂ ਵੀ ਹਾਂ ਤੁਸੀਂ ਗਊ ਤਸਕਰੀ ਕਰ ਰਹੇ ਹੋ, ਤਸਕਰੀ ਕਰ ਰਹੇ ਨੇ, ਉਹ ਜਾ ਕੇ ਕਤਲਖਾਨਿਆਂ 'ਚ ਕੱਟਦੀਆਂ ਨੇ ਗਾਵਾਂ। ਚਲੋ ਬਹੁਤ ਮਾੜੀ ਗੱਲ ਹੈ, ਪਰ ਤੁਹਾਨੂੰ ਇੱਕ ਗੱਲ ਦਾ ਪਤਾ, ਜਿਹੜੇ ਆਪਣੇ ਇੰਡੀਆ ਦੇ ਸਭ ਤੋਂ ਵੱਧ ਤਕੜੇ ਜਿਹੜੇ ਕਤਲਖਾਨੇ ਨੇ, ਜਿੱਥੇ ਗਊਆਂ ਨੂੰ ਵੱਢਿਆ ਜਾਂਦਾ, ਮਾਸ ਉਹਨਾਂ ਦਾ ਕੱਟਿਆ ਜਾਂਦਾ, ਉਹ ਹਿੰਦੂਆਂ ਦੇ ਨੇ। ਨਾਮ ਉਹਨਾਂ ਨੇ ਮੁਸਲਮਾਨਾਂ ਦੇ ਨਾਮ ਤੇ ਰੱਖ ਰਹੇ ਨੇ। ਕਿਉਂ ਰੱਖ ਰਹੇ ਨੇ? ਵੀ ਬਦਨਾਮੀ ਸਾਰੀ ਉਹਨਾਂ ਦੀ ਹੋਵੇ, ਬਿਜ਼ਨਸ ਸਾਡਾ ਚੱਲੇ ਤੇ ਫਾਇਦਾ ਸਾਨੂੰ ਹੋਵੇ, ਹੈ ਨਾ। ਤੇ ਆਪਾਂ ਨਹੀਂ ਕਹਿੰਦੇ ਚੰਗੀ ਗੱਲ ਆ, ਨਾ ਮੈਂ ਖਾਂਦਾ, ਨਾ ਮੈਂ ਕਦੇ ਖਾਧਾ, ਨਾ ਮੈਂ ਖਾਣਾ ਚਾਹੁੰਦਾ, ਨਾ ਲੋਕਾਂ ਨੂੰ ਕਹਿੰਦਾ ਵੀ ਤੁਸੀਂ ਬੀਫ ਖਾਓ ਜਾਂ ਗਾਵਾਂ ਨੂੰ ਕੱਟੋ, ਹੈ ਨਾ। ਬਹੁਤ ਮਾੜੀ ਚੀਜ਼ ਹੈ। ਈਵਨ ਕੋਈ ਵੀ ਚਿਕਨ ਚੁਕਨ ਕੁਛ ਵੀ ਯਾਰ, ਆਪਾਂ ਕਿਸੇ ਦੀ ਜ਼ਿੰਦਗੀ ਲੈਣਾ ਆਪਣਾ ਹੱਕ ਨਹੀਂ ਹੈਗਾ, ਠੀਕ ਹੈ, ਸਿੱਧੀ ਗੱਲ ਐਵੇਂ ਹੈ। ਫਿਰ ਤੁਸੀਂ ਇਹ ਗੱਲ ਦਾ ਅੰਦਾਜ਼ਾ ਕਿਉਂ ਨਹੀਂ ਲਾਉਂਦੇ ਹੈਗੇ ਵੀ ਜਦੋਂ ਤੁਸੀਂ ਗਊ ਨੂੰ ਮਾਤਾ ਮੰਨ ਰਹੇ, ਤੁਸੀਂ ਇੰਨੇ ਇੰਨੇ ਵੱਡੇ ਕਦਮ ਚੱਕਦੇ ਹੋ ਨਾ, ਲੋਕਾਂ ਨੂੰ ਕੁੱਟਦੇ ਹੋ, ਮਾਰਦੇ ਹੋ ਜਿਹੜੇ ਐਕਸਪੋਰਟ ਕਰਦੇ ਨੇ, ਜਦ ਕਿ ਉਹਦਾ ਟਰੱਕ ਵਾਲੇ ਹੁੰਦੇ ਨੇ ਵਿਚਾਰੇ, ਤੇ ਉਹਨਾਂ ਨੂੰ ਜਿਵੇਂ ਮਾਲ ਲੋਡ ਕਰ ਦਿੱਤਾ ਜਾਂਦਾ ਤੇ ਅਗਲੇ ਪੈਸਿਆਂ ਖਾਤਰ ਹੈ ਨਾ, ਡਰੈ- ਜਿਵੇਂ ਟਰੱਕ ਦਾ ਡਰਾਈਵਰ ਕਹਿ ਦਿੰਦਾ ਵੀ ਇੱਥੇ ਤੁਸੀਂ ਛੱਡ ਕੇ ਆਉਣਾ, ਉਹ ਛੱਡਣ ਵਗ ਜਾਂਦੇ ਨੇ, ਕੋਈ ਚੱਕਰ ਨਹੀਂ ਹੈਗਾ। ਪਰ ਤੁਸੀਂ ਮੇਨ ਬੰਦਿਆਂ ਨੂੰ ਕਿਉਂ ਨਹੀਂ ਫੜਦੇ ਹੈਗੇ ਜਿਹੜੇ ਅੱਗੇ ਵੱਢਦੇ ਨੇ ਕਤਲਖਾਨਿਆਂ 'ਚ, ਜਿਹੜੇ ਅੱਗੇ ਬੀਫ ਐਕਸਪੋਰਟ ਕਰਦੇ ਨੇ? ਆਪਣਾ ਦੇਸ਼ ਬਹੁਤ ਵੱਡਾ ਬੀਫ ਐਕਸਪੋਰਟਰ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ, ਸਰਚ ਕਰੀਓ ਦੁਬਈ ਵਗੈਰਾ 'ਚ, ਅਰਬ ਕੰਟਰੀਆਂ 'ਚ, ਸਾਰੇ ਕਿਤੇ ਮਤਲਬ ਆਪਣੇ ਇੰਡੀਆ ਤੋਂ ਬਹੁਤ ਜ਼ਿਆਦਾ ਬੀਫ ਜਾਂਦਾ। ਤੇ ਉਹ ਜਿਹੜੇ ਕਤਲਖਾਨੇ ਨੇ ਉਹ ਪਤਾ ਕਿਹਨਾਂ ਦੇ ਨੇ? ਕੱਟੜ ਹਿੰਦੂਆਂ ਦੇ ਨੇ। ਉਹਨਾਂ ਦੇ ਨਾਮ ਮੈਂ ਮੇਰੇ ਖਿਆਲ ਨਹੀਂ, ਜੇ ਕਹੋਗੇ ਦੁਬਾਰੇ ਵੀਡੀਓ ਬਣਾ ਦੂੰਗਾ ਮੈਂ ਲੱਭ ਲੱਭ ਕੇ ਸਾਰਾ ਕੁਝ। ਤੇ ਨਾਮ ਲਿਖਿਆ ਹੋਇਆ ਅਲ ਕਾਦਰ, ਇਹ ਜਿਹੇ ਜਿਹੜੇ ਮੁਸਲਮਾਨਾਂ ਦੇ ਨਾਮ ਹੁੰਦੇ ਨੇ, ਉਹਨਾਂ ਨੂੰ ਬਦਨਾਮ ਕਰ ਲਈ। ਹੁਣ ਇਹ ਤਾਂ ਗੱਲ ਰਹੀ ਵੱਖ ਵੀ ਤੁਸੀਂ ਸਾਂਭਦੇ ਨਹੀਂ ਗਊਆਂ ਨੂੰ, ਹੈ ਨਾ। ਢੱਠੇ ਵੀ ਤੁਹਾਨੂੰ ਸਾਂਭਣੇ ਚਾਹੀਦੇ ਨੇ, ਘਰੇ ਬੰਨਣੇ ਚਾਹੀਦੇ ਨੇ, ਰੋਟੀ ਪਾਣੀ ਉਹਨਾਂ ਦਾ ਜਿਹੜਾ ਦਾਣਾ ਪਾਣੀ ਹੈ ਨਾ, ਨੀਰਾ ਚਾਰਾ ਸਭ ਦੇਖਣਾ ਚਾਹੀਦਾ, ਠੀਕ ਹੈ। ਤੇ ਦੂਜੀ ਗੱਲ ਆ ਗਈ ਕਾਊ ਸੈਸ ਵਾਲੀ। ਸਰਕਾਰਾਂ ਆਪਣੇ ਤੋਂ ਲੈਂਦੀਆਂ ਨੇ ਪੈਸੇ ਕਾਊ ਸੈਸ ਦੇ ਨਾਮ ਤੇ। ਕਾਊ ਸੈਸ ਕੀ ਹੁੰਦਾ ਤੁਹਾਨੂੰ ਦੱਸਾਂ ਮੈਂ। ਇੱਕ ਤਰ੍ਹਾਂ ਦਾ ਟੈਕਸ ਹੁੰਦਾ ਜਿੱਥੇ ਅਵਾਰਾ ਪਸ਼ੂ ਹੁੰਦੇ ਨੇ ਤੇ ਉਹਨਾਂ ਦਾ ਇੱਕ ਟੈਕਸ ਹੁੰਦਾ ਵੀ ਅਸੀਂ ਇਹਨਾਂ ਦੀ ਮਤਲਬ ਕੇਅਰ ਕਰ ਰਹੇ ਹਾਂ, ਇਹਨਾਂ ਨੂੰ ਸੰਭਾਲ ਰਹੇ ਹਾਂ, ਵੀ ਤੁਹਾਨੂੰ ਰੋਡ ਤੇ ਜਾਂ ਕਿਤੇ ਵੀ ਫਾਲਤੂ ਨਹੀਂ ਮਿਲਣਗੇ। ਆਪਾਂ ਸਾਰੇ ਭਰਦੇ ਹਾਂ ਕਾਊ ਸੈਸ। ਪੰਜਾਬ ਸਰਕਾਰ ਹੈ ਜਿਹੜੀ ਇਹ ਇੰਪੋਜ਼ ਕਾਊ ਐਕਸੈਸ ਇਹ ਕਰਦੀ ਹੈ। ਜੇ ਆਪਾਂ ਕੋਈ ਵਹੀਕਲ ਖਰੀਦਦੇ ਹਾਂ, ਕੋਈ ਕਾਰ, ਰਿਕਸ਼ਾ, ਟਰੱਕ, ਬੱਸ ਕੁਛ ਖਰੀਦਦੇ ਹਾਂ ਤਾਂ ਹਜ਼ਾਰ ਰੁਪਈਆ ਆਪਾਂ ਨੂੰ ਕਾਊ ਸੈਸ ਦੇ ਨਾਮ ਦਾ ਲੱਗਦਾ। ਤੇ ਜੇ ਆਪਾਂ ਕੋਈ ਟੂ ਵੀਲਰ ਖਰੀਦਦੇ ਹਾਂ, ਮੋਟਰਸਾਈਕਲ ਵਗੈਰਾ ਕੁਛ ਵੀ ਖਰੀਦਦੇ ਹਾਂ ਤਾਂ ਆਪਾਂ ਨੂੰ ਦੋ ਸੌ ਰੁਪਈਆ ਦੇਣਾ ਪੈਂਦਾ। ਤਾਂ ਹੁਣ ਕਿੰਨੇ ਹੀ ਜਣੇ ਮਤਲਬ ਕਿੰਨਾ ਕੁਛ ਖਰੀਦਦੇ ਨੇ ਨਾ, ਉਹਨਾਂ ਤੋਂ ਕਿੰਨਾ ਪੈਸਾ ਜਾਂਦਾ ਯਾਰ, ਕਰੋੜਾਂ 'ਚ ਪੈਸਾ ਜਾਂਦਾ। ਉਹ ਕਿੱਥੇ ਜਾਂਦਾ? ਸਰਕਾਰ ਦੇ ਖਾਤੇ 'ਚ ਜਾਂਦਾ, ਉਹਨੂੰ ਯੂਜ਼ ਨਹੀਂ ਕੀਤਾ ਜਾਂਦਾ। ਉਹਨੂੰ ਜੇ ਜੇ ਉਹ ਪੈਸੇ ਨੂੰ ਚੰਗੀ ਤਰ੍ਹਾਂ ਯੂਜ਼ ਕੀਤਾ ਜਾਂਦਾ ਤਾਂ rajvir jawanda ਅੱਜ ਆਪਣੇ ਵਿੱਚ ਆਉਣਾ ਸੀ, ਇਹ ਜਿਹੇ ਕਤਲ ਮਤਲਬ ਨਹੀਂ ਹੋਣੇ ਸੀ। ਆਪਣੇ ਵੀ ਹੋ ਸਕਦੇ ਨੇ, ਕਤਲ ਹੀ ਨੇ, ਆਪਾਂ ਸਰਕਾਰ ਵੱਲੋਂ ਕਹਿ ਸਕਦੇ ਹਾਂ ਯਾਰ ਕਤਲ ਨੇ। ਮੈਂ ਤਾਂ ਸਿੱਧੇ ਮੱਥੇ ਕਹੂੰਗਾ ਵੀ ਸਰਕਾਰ ਵੱਲੋਂ ਕਤਲ ਕਰਾਏ ਜਾ ਰਹੇ ਨੇ। ਡੰਗਰਾਂ ਨੂੰ ਛੱਡ ਦਿੱਤਾ ਜਾਂਦਾ ਵੀ ਪੋਪੂਲੇਸ਼ਨ ਘਟੂਗੀ, ਸੜਕਾਂ ਤੇ ਅਵਾਰਾ ਪਸ਼ੂਆਂ ਨੂੰ ਛੱਡ ਦਿੱਤਾ ਜਾਂਦਾ। ਕਿਉਂ ਨਹੀਂ ਤੁਸੀਂ ਗਊਸ਼ਾਲਾ ਬਣਾਉਂਦੇ ਵੱਡੀ ਤੋਂ ਵੱਡੀ? ਇੰਨਾ ਪੈਸਾ ਇਕੱਠਾ ਕਰਦੇ ਹੋ ਕਿ ਤੁਸੀਂ ਬਣਵਾ ਨਹੀਂ ਸਕਦੇ ਹੈਗੇ ਉੱਥੇ, ਉਹਨਾਂ ਨੂੰ ਨੀਰਾ ਚਾਰਾ ਨਹੀਂ ਪਾ ਸਕਦੇ? ਇੰਨੀਆਂ ਪੰਚਾਇਤੀ ਜ਼ਮੀਨਾਂ ਨੇ, ਇੰਨੀਆਂ ਸਰਕਾਰੀ ਜ਼ਮੀਨਾਂ ਨੇ, ਉੱਥੇ ਨੀਰਾ ਚਾਰਾ ਤੁਸੀਂ ਬੀਜ ਸਕਦੇ ਹੋ ਤੇ ਗਊਆਂ ਨੂੰ ਪਾਲ ਸਕਦੇ ਹੋ, ਕੋਈ ਵੱਡੀ ਗੱਲ ਨਹੀਂ ਹੈਗੀ। ਉਹਨਾਂ ਦਾ ਦੁੱਧ ਵੀ ਆਊਗਾ, ਸਾਰਾ ਕੁਝ, ਡੈਰੀ ਫਾਰਮ ਵੀ ਚੱਲਣਗੇ, ਸਭ ਕੁਝ ਹੋਊਗਾ। ਕਰਦੇ ਕਿਉਂ ਨਹੀਂ? ਕਰਨਾ ਕਿਉਂ ਨਹੀਂ? ਕਿਉਂਕਿ ਆਪਣੇ ਵਰਗਿਆਂ ਦਾ ਕਤਲ ਕਰਾਉਣਾ। ਜਿਹੜੀ ਜਨਸੰਖਿਆ ਵੱਧ ਗਈ, ਜਨਰੇਸ਼ਨ ਵੱਧ ਗਈ ਹੈ ਨਾ, ਲੋਕ ਪੋਪੂਲੇਸ਼ਨ ਵੱਧ ਗਈ, ਤੇ ਇਹਨਾਂ ਨੂੰ ਮਾਰਨਾ ਇਹਨਾਂ ਨੇ, ਤੇ ਮਾਰਨਾ ਵੀ ਢੰਗ ਨਾਲ ਆ ਵੀ ਨਾ ਸਾਡਾ ਨਾਮ ਆਵੇ, ਨਾ ਕਿਸੇ ਦਾ ਨਾਮ ਆਵੇ, ਤੇ ਮਰ ਜਾਣਾ ਕੋਈ ਚੱਕਰ ਨਹੀਂ, ACCIDENT ਹੁੰਦੇ ਰਹਿਣਾ। ਇਹਨਾਂ ਨੂੰ ਕੀ ਲੈਣਾ ਦੇਣਾ ਯਾਰ? ਇਹਨਾਂ ਦੇ ਜਵਾਕ ਬਾਹਰੇ ਪੜ੍ਹਦੇ ਨੇ, ਹੈਂ, ਇਹਨਾਂ ਨੂੰ ਪੂਰੀ ਸਿਕਿਉਰਿਟੀ ਮਿਲਦੀ ਹੈ, ਸਭ ਕੁਝ ਏ ਟੂ ਜ਼ੈਡ ਚੀਜ਼ ਫੈਸਿਲਿਟੀਆਂ ਮਿਲਦੀਆਂ ਨੇ। ਮਰਨਾ ਕਿਹਨੇ? ਆਮ ਆਦਮੀ ਨੇ, ਜਿਹੜੇ ਟੈਕਸ ਦੇ ਰਹੇ ਨੇ ਉਹਨਾਂ ਨੇ ਮਰਨਾ। ਆਪਣੀ ਕੋਈ ਜ਼ਿੰਦਗੀ ਨਹੀਂ ਹੈਗੀ ਇੰਡੀਆ 'ਚ, ਆਪਾਂ ਸਿਰਫ ਇੱਕ ਪੁਤਲੇ ਆ ਵੀ ਆਪਾਂ ਬਸ ਜਿਉ ਰਹੇ ਹਾਂ, ਜਿੰਨਾ ਕੁ ਚਿਰ ਜਿਉ ਰਹੇ ਹਾਂ ਆਪਣੇ ਦਮ ਤੇ ਜਿਉ ਰਹੇ ਹਾਂ। ਸਰਕਾਰ ਦਾ ਆਪਣੇ ਪ੍ਰਤੀ ਕੋਈ ਵੀ ਇਹਨਾਂ ਦਾ ਫਰਜ਼ ਨਹੀਂ ਹੈਗਾ ਵੀ ਅਸੀਂ ਇਹਨਾਂ ਨੂੰ ਬਚਾਉਣਾ ਹੈ ਜਾਂ ਨਹੀਂ ਬਚਾਉਣਾ ਹੈਗਾ। ਜਿਹੜੀਆਂ ਵੀ ਇਹਨਾਂ ਨੂੰ ਦਿੱਕਤ ਆ ਰਹੀਆਂ ਉਹਨਾਂ ਦਾ ਆਪਾਂ ਹੱਲ ਕਰਨਾ, ਕੋਈ ਨਹੀਂ ਹੱਲ ਕਰਦਾ ਹੈਗਾ। ਸਿੱਧੀ ਗੱਲ ਹੈ, ਹਿਮਾਚਲ ਦੀ ਗੱਲ ਹੈ, ਹਿਮਾਚਲ 'ਚ ਵੀ ਆਪਣਾ ਬੀਜੇਪੀ ਦੀ ਸਰਕਾਰ ਹੈ, ਉੱਤੇ ਸੈਂਟਰ 'ਚ ਵੀ ਬੀਜੇਪੀ ਦੀ ਸਰਕਾਰ ਹੈ, ਤਾਂ ਇਹ ਦੋਏ ਮਿਲ ਕੇ ਤਾਂ ਬਹੁਤ ਵਧੀਆ ਚੀਜ਼ਾਂ ਕਰ ਸਕਦੇ ਨੇ ਇਹ, ਕਿਉਂਕਿ ਤਾਲਮੇਲ ਬੈਠ ਜਾਂਦਾ ਹੈ ਨਾ। ਸਰਕਾਰ ਉੱਤੇ ਵੀ ਬੀਜੇਪੀ ਦੀ ਹੈ ਤੇ ਹਿਮਾਚਲ 'ਚ ਵੀ ਬੀਜੇਪੀ ਦੀ ਹੈ, ਇਹ ਕਿਉਂ ਨਹੀਂ ਕਰ ਰਹੇ ਇਹੋ ਜਿਹੀਆਂ ਚੀਜ਼ਾਂ? ਜਦ ਕਿ ਉੱਥੇ ਦਾ ਹਿੰਦੂ ਪੋਪੂਲੇਸ਼ਨ ਵੀ ਬਹੁਤ ਹੈ ਤੇ ਇਹ ਗਊ ਜਿਹੜੇ ਢੱਠੇ ਨੇ, ਗਾਵਾਂ ਨੇ, ਇਹਨਾਂ ਨੂੰ ਕਿਉਂ ਨਹੀਂ ਇਹ ਚੰਗੀ ਤਰ੍ਹਾਂ ਮਤਲਬ ਫੜ ਕੇ ਇਹਨਾਂ ਨੂੰ ਗਊਸ਼ਾਲਾ ਵਗੈਰਾ 'ਚ ਰੱਖਦੇ ਬਣਾ ਕੇ, ਹੈ ਨਾ? ਕਿਉਂ ਨਹੀਂ ਇਹਨਾਂ ਦੀ ਦੇਖਭਾਲ ਕਰਦੇ? ਜਦ ਕਿ ਮਾਤਾ ਹੈ, ਗਊ ਮਾਤਾ ਤਾਂ ਹਿੰਦੂਆਂ ਦੀ ਮਾਤਾ ਹੈ, ਹੈ ਨਾ? ਤੇ ਮੈਂ ਐ ਨਹੀਂ ਕਹਿੰਦਾ ਹੈਗਾ ਕਿ ਗਲਤ ਗੱਲ ਹੈ, ਚਲੋ ਤੁਸੀਂ ਪੂਜਦੇ ਹੋ, ਬਹੁਤ ਵਧੀਆ ਗੱਲ ਹੈ, ਪਰ ਜਿਹੜੇ ਕੱਟੜ ਕਹਾਉਂਦੇ ਨੇ, ਜਿਹੜੇ ਸਰਕਾਰ ਦੇ ਬੰਦੇ ਨੇ, ਜਿਹੜੇ ਜਮਾਂ ਹੀ ਇਹ ਚੀਜ਼ਾਂ ਪਿੱਛੇ ਦੰਗੇ ਫਸਾਦ ਕਰ ਦਿੰਦੇ ਨੇ, ਉਹ ਕਿੱਥੇ ਨੇ ਇਸ ਟਾਈਮ? rajvir jawanda ਦੀ ਮੌਤ ਦਾ ਅਸਲ ਕਾਤਲ ਕੌਣ ਹੈ? ਹਿਮਾਚਲ ਪ੍ਰਦੇਸ਼ ਦੀ ਸਰਕਾਰ ਹੈ। ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੂੰ ਚਾਹੀਦਾ ਸੀ ਕਿ ਅਸੀਂ ਇਹ ਜਿਹੜੇ ਹੈਗੇ ਨੇ ਢੱਠੇ ਨੇ, ਜਿਹੜੀਆਂ ਗਊਆਂ ਨੇ, ਇਹਨਾਂ ਨੂੰ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਇਲਾਜ ਕਰੀਏ ਇਹਨਾਂ ਦਾ, ਕਿਤੇ ਨਾ ਕਿਤੇ ਅਸੀਂ ਇਹਨਾਂ ਨੂੰ ਰੱਖੀਏ। ਅਵਾਰਾ ਪਸ਼ੂ ਫਿਰਦੇ ਨੇ, ਜਦ ਕਿ ਉਹ ਏਰੀਆ ਜਿਹੜਾ ਪਹਾੜੀ ਏਰੀਆ, ਉੱਥੇ ਮੋੜ ਵੀ ਕਸੁੱਤੇ ਨੇ, ਜੇ ਸਾਹਮਣਿਓਂ ਮੋਟਰਸਾਈਕਲ ਜਾ ਰਿਹਾ ਤੇ ਇੱਧਰੋਂ ਕੋਈ ਨਾ ਕੋਈ ਗਾਂ, ਢੱਠਾ ਜਾਂ ਕੁਛ ਵੀ ਆ ਗਿਆ, ਅਵਾਰਾ ਪਸ਼ੂ ਆ ਗਿਆ, ਤਾਂ ਮਤਲਬ ਉੱਥੇ ਕਿਹਦੀ ਗਲਤੀ ਹੈ? ਗਲਤੀ ਹੈਗੀ ਹੈ ਸਰਕਾਰ ਦੀ ਸਾਰੀ। ਸਰਕਾਰ ਨੇ ਹੀ ਕਤਲ ਕਰਵਾਇਆ ਜਿਹੜਾ rajvir jawanda ਨੂੰ ਕਰਵਾਇਆ। ਕਿਉਂ ਕਰਵਾਇਆ? ਆਪਾਂ ਟੈਕਸ ਦਿੰਦੇ ਆ ਬਾਈ ਸਾਰਾ ਕੁਛ, ਤੇ ਆਪਾਂ ਟੈਕਸ ਦਿੱਤਾ, ਉਹ ਟੈਕਸ ਦਾ ਸਹੀ ਯੂਜ਼ ਹੋਣਾ ਚਾਹੀਦਾ। ਜਿਹੜਾ ਪੈਸਾ ਆਪਾਂ ਨੇ ਦਿੱਤਾ ਸਹੀ ਯੂਜ਼ ਹੋਣਾ ਚਾਹੀਦਾ ਉਹਦਾ, ਜਿੱਥੇ ਜਿੱਥੇ ਉਹਦਾ ਯੂਜ਼ ਹੋਣਾ ਚਾਹੀਦਾ। ਗਊਆਂ ਨੂੰ ਫੜਨ ਵਾਸਤੇ, ਉਹਨਾਂ ਨੂੰ ਰੱਖਣ ਵਾਸਤੇ ਕਿਉਂ ਨਹੀਂ ਕੀਤਾ ਜਾਂਦਾ? ਮੈਂ ਤਾਂ ਸਿੱਧੇ ਮੱਥੇ ਕਹਿ ਰਿਹਾ ਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ, ਸੈਂਟਰ ਦੀ ਹੈ ਚਾਹੇ ਹਿਮਾਚਲ ਪ੍ਰਦੇਸ਼ ਦੀ ਹੈ, ਇਹ ਸਿੱਧੇ ਤੌਰ ਤੇ ਕਾ ਉਹਦੀ ਜ਼ਿੰਮੇਵਾਰ ਹੈ, rajvir jawanda ਦੇ ਕਾਤਲ ਦੀ ਜ਼ਿੰਮੇਵਾਰ ਹੈ, ਠੀਕ ਹੈ। ਉਹਦੇ ਪਰਿਵਾਰ ਜਿਹੜਾ ਹੈਗਾ ਉਹ ਵਿਚਾਰਾ ਹੈ ਨਾ ਇਕੱਲਾ ਰਹਿ ਗਿਆ, ਤੇ ਉਹਦੇ ਜਵਾਕ ਸੀਗੇ, ਜਿਹੜਾ ਕੁਝ ਵੀ ਹੈਗਾ, ਤੇ ਸਾਰਾ ਕੁਝ ਮਤਲਬ ਇਕੱਲਾ ਹੀ ਰਹਿ ਗਿਆ। ਕਿਸੇ ਦਾ ਪਿਓ ਸੀਗਾ, ਕਿਸੇ ਦਾ ਪੁੱਤ ਸੀਗਾ, ਕਿਸੇ ਦਾ ਘਰ ਵਾਲਾ ਸੀਗਾ, ਕਿਸੇ ਦਾ ਭਾਈ ਸੀਗਾ, ਤੇ ਇੰਨੇ ਲੋਕਾਂ ਦੇ ਦਿਲਾਂ 'ਚ ਵਸਣ ਵਾਲਾ ਇੱਕ ਕਲਾਕਾਰ ਸੀਗਾ ਜਿਹਨੇ ਸਾਫ਼ ਸੁਥਰੀ ਗਾਇਕੀ ਕਰੀ ਅੱਜ ਤੱਕ। ਤੇ ਬਹੁਤ ਦੁੱਖ ਹੈ। ਕਈ ਲੋਕ ਕਹਿੰਦੇ ਸੀ ਬਾਈ ਵੀਡੀਓ ਕਿਉਂ ਨਹੀਂ ਬਣਾਉਂਦਾ? ਮੈਂ ਵੀਡੀਓ ਬਣਾਉਂਦਾ ਬਈ ਤਰਕ ਦੇ ਆਧਾਰ ਤੇ ਬਣਾਉਂਦਾ। ਤੇ ਹੁਣ ਕਈ ਲੋਕ ਮੈਨੂੰ ਗਾਲਾਂ ਵੀ ਕੱਢਣਗੇ ਕਮੈਂਟਾਂ 'ਚ, ਕਿਉਂ ਕੱਢਣਗੇ? ਬਈ ਤੂੰ ਹਿੰਦੂਆਂ ਨੂੰ ਬੋਲਦਾ। ਬਾਈ ਮੈਂ ਹਿੰਦੂਆਂ ਨੂੰ ਨਹੀਂ ਬੋਲਦਾ, ਮੇਰੇ ਯਾਰ ਮਿੱਤਰ ਨੇ, ਹਿੰਦੂ ਵੀ ਨੇ ਮੇਰੇ ਯਾਰ ਮਿੱਤਰ ਸਾਰੇ ਨੇ। ਮੈਂ ਸਿਰਫ ਇੱਕ ਗੱਲ ਕਰਦਾ ਕੱਟੜਤਾ ਦੀ। ਹਾਂ, ਜੇ ਤੁਸੀਂ ਗਊ ਨੂੰ ਮਾਤਾ ਮੰਨਦੇ ਹੋ, ਕੋਈ ਮਾੜੀ ਗੱਲ ਨਹੀਂ, ਤੁਸੀਂ ਸੇਵਾ ਕਰੋ ਯਾਰ, ਪਰ ਇਹ ਚੀਜ਼ਾਂ ਲਈ ਆਵਾਜ਼ ਵੀ ਚੱਕੋ ਯਾਰ। ਜੇ rajvir jawanda ਤੁਹਾਡੇ ਵੀ ਦਿਲ 'ਚ ਵੱਸਦਾ, ਇਹ ਚੀਜ਼ਾਂ ਲਈ ਆਵਾਜ਼ ਵੀ ਚੱਕੋ, ਕਮੈਂਟ ਕਰਕੇ ਜਾਓ ਤੇ ਵੀਡੀਓ ਨੂੰ ਸ਼ੇਅਰ ਕਰੋ। ਹਿਮਾਚਲ ਦੀ ਸਾਰੀ ਸਰਕਾਰ, ਜਿਹੜੀ ਮੰਤਰੀ ਮੰਤਰੀ ਸਾਰੇ ਇਹ ਚੀਜ਼ ਦੇ ਜ਼ਿੰਮੇਵਾਰ ਨੇ, rajvir jawanda ਦੀ ਕਤਲ ਦੇ ਜ਼ਿੰਮੇਵਾਰ ਨੇ, ਉਹਨਾਂ ਤੇ ਕੇਸ ਹੋਣਾ ਚਾਹੀਦਾ। ਤੇ ਬੀਜੇਪੀ ਜਿਹੜੀ ਉੱਤੇ ਹੈ ਉਹ ਤੇ ਵੀ ਕੇਸ ਹੋਣਾ ਚਾਹੀਦਾ। ਤੇ ਜਿਹੜੇ ਜਿਹੜੇ ਆਪਣੇ ਤੋਂ ਟੈਕਸ ਲੈਂਦੇ ਨੇ ਕਾਊ ਸੈਸ ਦੇ ਨਾਮ ਤੇ, ਉਹ ਜਿਹੜਾ ਵੀ ਕਲੈਕਟ ਹੁੰਦਾ ਉਹ ਸਾਰੇ ਬੰਦਿਆਂ ਦੇ ਕੇਸ ਹੋਣਾ ਚਾਹੀਦਾ, ਇਨਕੁਆਇਰੀ ਹੋਣੀ ਚਾਹੀਦੀ ਵੀ ਤੁਸੀਂ ਪੈਸਾ ਲਾ ਕਿੱਥੇ ਰਹੇ ਹੋ ਆਖਰ ਨੂੰ। ਜਿਹੜਾ ਪੈਸਾ ਸਾਡੀ ਜੇਬ ਚੋਂ ਜਾ ਰਿਹਾ ਯਾਰ, ਅਸੀਂ ਦੇਣ ਕਨੀਓ ਨਹੀਂ ਹਿਚਕ ਜਾਂਦੇ ਵੀ ਕੋਈ ਗੱਲ ਨਹੀਂ, ਫੈਸਿਲਿਟੀਆਂ ਮਿਲਣਗੀਆਂ ਸਾਨੂੰ ਹੀ, ਸਾਡੀ ਮਤਲਬ ਦੇਖਭਾਲ ਹੋਊਗੀ, ਪਰ ਹੁੰਦੀ ਕਿਤੇ ਨਹੀਂ। ਇਹ ਤਾਂ ਹੁਣ ਤੂੰ ਆਪਾਂ।
ਰੋਡ ਤੇ ਨਿਕਲ ਜਾਈਏ, ਕਿੰਨੇ ਹੀ ਅਵਾਰਾ ਪਸ਼ੂ ਮਿਲਣਗੇ। ਮਾੜਾ ਮੋਟਾ ਆਪਾਂ ਆਪਦੀ ਸਪੀਡ ਤੇ ਜਾ ਰਹੇ ਹਾਂ, ਆਰਾਮ ਨਾਲ ਜਾ ਰਹੇ ਹਾਂ ਚਾਹੇ, ਤੇ ਸਾਈਡ ਤੋਂ ਨਿਕਲਿਆ ਖਦਾਨਾਂ ਚੋਂ, ਉਹ ਕਿਹਦਾ ਕਸੂਰ ਹੈ? ਸਰਕਾਰ ਦਾ ਕਸੂਰ ਹੈ। ਸਰਕਾਰ ਨੇ ਜਾਲ ਵਿਛਾਏ ਹੋਏ ਨੇ ਆਪਾਂ ਨੂੰ ਮਾਰਨ ਵਾਸਤੇ ਵੀ ਊਂ ਤਾਂ ਇਹ ਪੋਪੂਲੇਸ਼ਨ ਘਟਦੀ ਨਹੀਂ ਹੈਗੀ, ਵੀ ਇਹ ਸਾਲਿਆਂ ਨੂੰ ਐਂ ਮਾਰੋ, ਠੀਕ ਆ। ਥੋੜ੍ਹਾ ਜਿਹਾ ਭਾਵੁਕ ਹੋਏ ਨਾ ਗਲ ਗੁਲ ਨਿਕਲ ਜਾਂਦੀ ਆ, ਪਰ ਇਹ ਚੀਜ਼ ਸੱਚੀ ਹੈ। ਆਪਦਾ ਕਮੈਂਟ ਕਰਕੇ ਜ਼ਰੂਰ ਇਹ ਚੀਜ਼ ਬਾਰੇ ਤੁਸੀਂ ਵਿਚਾਰ ਦਈਓ। rajvir jawanda ਦਾ ਕਤਲ ਹੋਇਆ ਤੇ ਕਤਲ ਕਿਹਨੇ ਕੀਤਾ? ਬੀਜੇਪੀ ਸਰਕਾਰ ਨੇ, ਜਿਹੜੀ ਹਿਮਾਚਲ ਪ੍ਰਦੇਸ਼ ਦੀ ਸਰਕਾਰ ਹੈ ਤੇ ਜਿਹੜੀ ਸੈਂਟਰ 'ਚ ਬੈਠੀ ਹੈ, ਜਿਹੜੀ ਤਾਲਮੇਲ ਕਰਕੇ ਚਲਾ ਰਹੇ ਨੇ। ਤੇ ਪੰਜਾਬ ਨੂੰ ਤਾਂ ਇਹਨਾਂ ਨੇ ਵੈਸੇ ਹੀ ਖਤਮ ਕਰਨਾ, ਜਿਹੜੇ ਸਿੰਗਰ ਸੁੰਗਰ ਨੇ ਵੀ ਚਲੋ ਇਹ ਆਵਾਜ਼ ਚੱਕੀ ਜਾਂਦੇ ਨੇ ਪੰਜਾਬ ਬਾਰੇ, ਵੈਸੇ ਵੀ ਖਤਮ ਕਰਨਾ। ਹੁਣ ਕਲਾਊਡ ਸੀਡਿੰਗ ਕਰਾਤੀ ਸੀ, ਆਪਣੇ ਹੀ ਮੀਂਹ ਕਿਉਂ ਆਇਆ, ਬਾਕੀ ਕਿਤੇ ਕਿਉਂ ਨਹੀਂ ਆਇਆ ਹੈਗਾ? ਆਪਣੀ ਮਾੜੇ ਮਤਲਬ ਹੜ੍ਹ ਕਿਉਂ ਆਏ ਨੇ? ਕਿਉਂਕਿ ਇਹਨਾਂ ਨੇ ਜ਼ਮੀਨ ਐਕਵਾਇਰ ਕਰਨੀ ਸੀ, ਜ਼ਮੀਨ ਕਰਨੀ ਸੀ ਐਕਵਾਇਰ, ਕਿਉਂਕਿ ਇਹਨਾਂ ਨੇ ਵੱਡੀਆਂ ਵੱਡੀਆਂ ਫੈਕਟਰੀਆਂ ਫੁਕਟਰੀਆਂ ਲਾਣੀਆਂ ਨੇ। ਪੰਜਾਬ ਦੀ ਜ਼ਮੀਨ ਉਪਜਾਊ ਹੈ ਤੇ ਪੰਜਾਬ ਨੂੰ ਬਰਬਾਦ ਕਰਨਾ, ਖੋਖਲਾ ਕਰਨਾ। ਹੁਣ ਇਹਨਾਂ ਨੇ ਹੜ੍ਹ ਹੁੜ ਲਿਆ ਤੇ ਛੱਡਤਾ ਪਾਣੀ ਪੂਣੀ, ਉਹ ਬਰਬਾਦ ਹੀ ਕਰਤਾ ਪੰਜਾਬ। ਇਹਨਾਂ ਦੇ ਜਮਾ ਨਿਸ਼ਾਨੇ ਤੇ ਆ, ਪੰਜਾਬ ਨੂੰ ਬਰਬਾਦ ਕਰਨਾ। ਤਾਂ ਕੜ ਮੇਰਾ ਅਨੁਰੋਧ ਹੈ ਸਾਰਿਆਂ ਨੂੰ, ਇੱਕ ਬੇਨਤੀ ਆ ਬਾਈ, ਸਾਰੇ ਇਕੱਠੇ ਹੋ ਕੇ ਇਹ ਚੀਜ਼ਾਂ ਪਿੱਛੇ ਬਾਤ ਚੱਕੋ, ਪੰਜਾਬ ਨੂੰ ਬਚਾਉਣਾ। ਤੇ ਆਪਣੇ ਜਿਹੜੇ ਇਹ ਸਿੰਗਰ ਨੇ, ਇਹਨਾਂ ਨੂੰ ਪਹਿਲਾਂ ਹੀ ਤੁਹਾਨੂੰ ਪਤਾ ਨਾ ਅੱਖ ਦੇ ਟਾਰਗੇਟ ਤੇ ਰਹਿੰਦੇ ਨੇ ਭਾਈ। ਪਹਿਲਾਂ ਮੂਸੇ ਵਾਲਾ ਹੈ ਨਾ, ਇਹਨਾਂ ਨੇ ਮਰਵਾਤਾ ਯਾਰ, ਤੇ ਦੀਪ ਸਿੱਧੂ ਮਰਵਾਤਾ, ਤੇ ਆਪਾਂ ਕਹਿ ਸਕਦੇ ਹਾਂ ਹੁਣ rajvir jawanda ਵੀ ਇਹਨਾਂ ਨੇ ਕਤਲ ਹੀ ਕਰਾਇਆ। ਬਾਕੀ ਆਪਦੇ ਵਿਚਾਰ ਜ਼ਰੂਰ ਦਿਓ ਬਾਈ ਕਮੈਂਟਾਂ 'ਚ। ਵੀਡੀਓਜ਼ ਇਦਾਂ ਹੀ ਆਉਂਦੀਆਂ ਰਹਿਣਗੀਆਂ, ਨਵੇਂ ਨਵੇਂ ਬਲੌਗਸ ਆਉਂਦੇ ਰਹਿਣਗੇ, ਤੇ ਕਮੈਂਟ ਕਰਕੇ ਜ਼ਰੂਰ ਜਾਣਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਆਪਦੇ ਯਾਰਾਂ ਮਿੱਤਰਾਂ ਤੱਕ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Love you all, take care, bye bye.